ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਲੈ ਕੇ ਆਏ ਜੀ ਬਹੁਤ ਸੋਹਣਾ ਡਿਜ਼ਾਈਨ ਜੀ। ਆਪਾਂ ਹਾਲੇ ਤੱਕ ਜਿਨ੍ਹਾਂ ਨੇ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੇ ਡਿਜ਼ਾਈਨ ਜੀ ਜਿਹੜੇ ਤੁਸੀਂ ਮਨ 'ਚ ਸੋਚੇ ਆ ਜੀ, ਉਹ ਡਿਜ਼ਾਈਨ ਤੁਹਾਨੂੰ ਸਾਰੇ ਇਸ ਵੀਡੀਓ ਦੇ ਵਿੱਚ ਮਿਲਣਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਸਾਰੇ ਡਿਜ਼ਾਈਨ ਜੀ ਨਿਊ ਡਿਜ਼ਾਈਨ ਹੈ ਇਸ ਮੰਥ ਦੇ ਮਹੀਨੇ ਦੇ ਜੀ। ਸਾਰੇ ਡਿਜ਼ਾਈਨ ਜੀ ਬਹੁਤ ਸੋਹਣੇ ਡਿਜ਼ਾਈਨ ਬਣ ਕੇ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਬਣਨਗੇ ਜੀ। ਸਾਰੇ ਡਿਜ਼ਾਈਨ ਹੀ ਆਪਣੇ ਕੋਲੇ ਨਵੇਂ ਆ ਜੀ। ਜਿਵੇਂ ਕਿ ਕਲੀਆਂ, ਪੈਚ ਵਗੈਰਾ ਲਗਾ ਕੇ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ ਦੇ ਵਿੱਚ ਪੈਚ ਵਗੈਰਾ ਲੱਗ ਰਿਹਾ, ਵੇਲਾਂ, ਜਿਵੇਂ ਕਿ ਵੇਲਾਂ, ਸਲੀਵਸ, ਬਾਟਮ ਹੈਵੀ ਰੱਖਦੇ ਆ, ਇਸ ਤਰ੍ਹਾਂ ਦੇ ਡਿਜ਼ਾਈਨ। ਸ਼ਰਟ ਨੂੰ ਜਮਾਂ ਬਿਲਕੁਲ ਲੈਸਾਂ ਨਾਲ ਤਿਆਰ ਕਰਦੇ ਆ, ਇਸ ਤਰ੍ਹਾਂ ਦੇ ਡਿਜ਼ਾਈਨ ਹੋ ਗਏ, ਕਲੀਆਂ ਆ ਗਏ। ਜਿਵੇਂ ਪਾਕਿਸਤਾਨੀ ਕੁੜਤੀ ਬਣ ਕੇ ਵੀ ਬਹੁਤ ਸੋਹਣਾ ਡਿਜ਼ਾਈਨ ਬਣ ਰਿਹਾ ਹੈ। ਪਾਕਿਸਤਾਨੀ ਦੇ ਸੂਟਾਂ ਦੇ ਡਿਜ਼ਾਈਨ ਜੀ ਬਹੁਤ ਸੋਹਣੇ ਬਣੇ ਹੋਏ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਡਿਜ਼ਾਈਨ ਮਿਲਣਗੇ ਜੀ। ਹਲੇ ਤੱਕ ਜਿਹੜੇ ਤੁਸੀਂ ਸੋਚੇ ਹੈ, ਹਜੇ ਬਣਾਏ ਨਹੀਂ, ਉਹ ਡਿਜ਼ਾਈਨ ਸਾਰੇ ਇਸ ਵੀਡੀਓ ਦੇ ਵਿੱਚ ਮਿਲਣਗੇ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਦੇ ਰਹਿੰਦੇ। ਕਈ ਵਾਰੀ ਆਪਾਂ ਨੂੰ ਸ਼ੁਰੂਆਤ 'ਚ ਡਿਜ਼ਾਈਨ ਨਹੀਂ ਪਸੰਦ ਆਉਂਦਾ ਹੁੰਦਾ ਅਤੇ ਐਂਡ ਤੱਕ ਮਿਲ ਜਾਂਦਾ ਹੁੰਦਾ ਜੀ। ਕੋਈ ਵੀ ਡਿਜ਼ਾਈਨ ਤੁਸੀਂ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਵੀਡੀਓ ਦੇਖਿਆ ਕਰੋ। ਸ਼ੁਰੂਆਤ 'ਚ ਡਿਜ਼ਾਈਨ ਕਈ ਵਾਰੀ ਪਸੰਦ ਨਹੀਂ ਆਉਂਦਾ, ਆਪਾਂ ਨੂੰ ਐਂਡ 'ਚ ਡਿਜ਼ਾਈਨ ਮਿਲ ਜਾਂਦਾ ਹੁੰਦਾ। ਅਤੇ ਇਹ ਵੀਡੀਓ ਤੁਸੀਂ ਜ਼ਰੂਰ ਵੇਖਿਆ ਕਰੋ। ਜੇ ਕਈ ਵਾਰੀ ਆਪਾਂ ਸਾਰੀ ਵੀਡੀਓ ਵੇਖ ਲੈਂਦੇ ਹਾਂ, ਆਪਾਂ ਨੂੰ ਡਿਜ਼ਾਈਨ ਤਾਂ ਵੀ ਨਹੀਂ ਪਸੰਦ ਆਉਂਦਾ, ਤੁਸੀਂ ਦੁਬਾਰਾ ਵੀਡੀਓ ਵੇਖਿਆ ਕਰੋ, ਡਿਜ਼ਾਈਨ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲ ਜਾਂਦਾ ਹੁੰਦਾ। ਕਈ ਵਾਰੀ ਪਿੱਕ ਦੇ ਵਿੱਚ ਨਹੀਂ ਸੋਹਣਾ ਲੱਗਦਾ ਹੁੰਦਾ ਡਿਜ਼ਾਈਨ, ਆਪਾਂ ਜਦੋਂ ਆਪਾਂ ਫੈਬਰਿਕ ਕੱਪੜੇ 'ਤੇ ਆਪਾਂ ਤਿਆਰ ਕਰਦੇ ਹਾਂ ਸੂਟ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਸਾਡੇ ਨਾਲ ਵੀ ਐਵੇਂ ਖੁਦ ਨਾਲ ਵੀ ਹੁੰਦਾ। ਜਿਵੇਂ ਅਸੀਂ ਡਿਜ਼ਾਈਨ ਤਿਆਰ ਕਰਦੇ ਹਾਂ, ਕਈ ਵਾਰੀ ਪਿੱਕ 'ਤੇ ਨਹੀਂ ਸੋਹਣਾ ਲੱਗਦਾ, ਉਹ ਬਣ ਕੇ ਬਹੁਤ ਸੋਹਣਾ ਰੈਡੀ ਬਣਦਾ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਹਲਕੇ ਫੁਲਕੇ ਡਿਜ਼ਾਈਨ ਵੀ, ਹੈਵੀ ਡਿਜ਼ਾਈਨ, ਇਹਦੇ ਵਿੱਚ ਆਪਾਂ ਨੂੰ ਸਾਰੇ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਇਸ ਵੀਡੀਓ ਦੇ ਵਿੱਚ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਵੇਖਣਾ। ਚੰਗੀ ਲੱਗੀ, ਸੋਹਣੀ ਲੱਗੀ ਵੀਡੀਓ, ਤੁਸੀਂ ਸ਼ੇਅਰ ਕਰ ਦੇਣਾ ਜੀ ਅੱਗੇ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਸ ਤਰ੍ਹਾਂ ਦੀ ਵੀਡੀਓ ਨਵੀਆਂ ਨਵੀਆਂ ਲੈ ਕੇ ਜੀ ਆਪਾਂ ਇਹ ਵੀਡੀਓ ਆਪਾਂ ਅਪਲੋਡ ਐਂ ਕੀਤੀ ਸੀ ਸੋਹਣੇ ਸੋਹਣੇ ਨਿਊ ਡਿਜ਼ਾਈਨਾਂ ਦੀ। ਇਹ ਆਪਣੇ ਕੋਲੇ ਕੋਈ ਤਾਂ ਇਹਦੇ ਵਿੱਚ ਵੀਡੀਓ ਹੋਊਗਾ, ਆਪਣੇ ਕੋਲੇ ਪੁਰਾਣਾ ਡਿਜ਼ਾਈਨ ਹੋਊਗਾ ਨਹੀਂ। ਇਸੇ ਮਹੀਨੇ ਦੇ ਡਿਜ਼ਾਈਨ ਹੈ ਸਾਰੇ, ਨਿਊ ਡਿਜ਼ਾਈਨ ਹੈ ਜੀ। ਇਸ ਮਹੀਨੇ ਦੇ ਅਗਲੇ ਮਹੀਨੇ ਦੇ ਹੋਣਗੇ ਥੋੜ੍ਹੀ ਘਣੇ ਜੀ, ਅਤੇ ਆਪਣੇ ਕੋਲੇ ਸਾਰੇ ਨਿਊ ਡਿਜ਼ਾਈਨ ਹੈ। ਤੁਸੀਂ ਐਂਡ ਤੱਕ ਵੀਡੀਓ ਦੇਖਿਆ ਕਰੋ, ਤੁਹਾਨੂੰ ਸਾਰੇ ਡਿਜ਼ਾਈਨ ਹੀ ਮਿਲ ਜਾਣਗੇ ਜੀ। ਆਪਣਾ ਜੀ ਸਕਰੀਨ 'ਤੇ ਨੰਬਰ ਦਿੱਤਾ ਗਿਆ ਹੁੰਦਾ ਜੀ, ਅਤੇ ਉਹ ਸਕਰੀਨ 'ਤੇ ਨੰਬਰ ਲੈ ਕੇ ਤੁਸੀਂ WhatsApp ਕਰ ਸਕਦੇ ਹੋ। ਕੋਈ ਵੀ ਕਈ ਭੈਣਾਂ ਕਾਲ, ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ ਜੀ ਕਿਵੇਂ ਆਪਾਂ ਡਿਜ਼ਾਈਨ ਕਿਸ ਤਰ੍ਹਾਂ ਬਣਵਾਈਏ, ਕਿਵੇਂ ਆਪਾਂ ਕੋਰੀਅਰ ਕਰੀਏ। ਤੁਸੀਂ ਡਿਜ਼ਾਈਨ ਜੀ ਤੁਸੀਂ ਸੈਂਡ, ਤੁਸੀਂ ਸਕਰੀਨਸ਼ਾਟ ਲੈਣੀ ਹੈ। ਕੋਈ ਵੀ ਡਿਜ਼ਾਈਨ ਡਿਜ਼ਾਈਨ ਵੀਡੀਓ ਚੱਲਦੀ ਤਾਂ ਤੁਸੀਂ ਸਕਰੀਨਸ਼ਾਟ ਲੈਣੀ ਹੈ। ਸਕਰੀਨਸ਼ਾਟ ਲੈ ਕੇ ਤੁਸੀਂ WhatsApp 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਆਪਣਾ ਸਕਰੀਨ 'ਤੇ ਨੰਬਰ ਦਿੱਤਾ ਗਿਆ ਹੁੰਦਾ ਜੀ। ਹਰ ਵੀਡੀਓ ਦੇ ਵਿੱਚ ਆਪਾਂ ਜੀ ਨੰਬਰ ਦਿੱਤਾ ਹੁੰਦਾ। ਤੁਸੀਂ ਸਕਰੀਨ 'ਤੇ ਨੰਬਰ ਲੈ ਕੇ ਜੀ, ਆਪਣਾ ਹੈਗਾ ਨੰਬਰ ਪਝੱਤਰ ਜ਼ੀਰੋ ਛਿਆਸੀ ਅੱਸੀ ਜ਼ੀਰੋ ਅਠਤਾਲੀ, 'ਤੇ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ, ਸਾਨੂੰ WhatsApp message ਵੀ ਕਰ ਸਕਦੇ ਆ। ਤੁਹਾਨੂੰ ਹਰ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦੇ ਫੈਬਰਿਕ 'ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ, ਫੁੱਲ ਰੈਡੀ ਕਰਵਾ ਸਕਦੇ ਹੋ, ਵਿਦ ਦੁਪੱਟਾ ਵੀ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਕਰਾ ਸਕਦੇ ਹੋ। ਤੁਸੀਂ ਫੈਬਰਿਕ ਆਪਦਾ ਵੀ ਲੈ ਸਕਦੇ ਹੋ, ਸਟੱਫ ਸਾਡੇ ਤੋਂ ਵੀ ਲੈ ਸਕਦੇ ਹੋ ਜੀ। ਹਰ ਤਰ੍ਹਾਂ ਦਾ ਸਟੱਫ ਆਪਣੇ ਕੋਲੇ ਅਵੇਲੇਬਲ ਹੈ ਜੀ।
ਜਿਵੇਂ ਕਿ ਕਾਟਨ ਦਾ ਸੂਟ ਹੀ ਚੱਲ ਰਿਹਾ ਜੀ ਹੁਣ ਅੱਜ ਕੱਲ੍ਹ ਗਰਮੀਆਂ 'ਚ ਕਾਟਨ ਦੇ ਸੂਟ ਹੀ ਆਪਾਂ ਤੋਂ ਪੈਣਗੇ। ਕਾਟਨ ਦੇ ਸੂਟ 'ਤੇ ਤੁਸੀਂ ਵੀ ਸਾਤੋਂ ਕਸਟਮਾਈਜ਼ ਕਰਾ ਸਕਦੇ ਆ, ਤੁਸੀਂ ਸਿੰਥੈਟਿਕ ਕੱਪੜਾ ਵੀ ਲੈ ਸਕਦੇ ਹੋ, ਕਿਸੇ ਤਰ੍ਹਾਂ ਦਾ ਤੁਸੀਂ ਫੈਬਰਿਕ ਸਾਡੇ ਤੋਂ ਲੈ ਸਕਦੇ ਹੋ, ਅਸੀਂ ਉਸੇ 'ਤੇ ਤਿਆਰ ਰੈਡੀ ਕਰ ਦਾਂਗੇ ਤੁਹਾਡਾ ਸੂਟ। ਅਤੇ ਸਾਨੂੰ ਮੈਸੇਜ WhatsApp message ਕਰ ਸਕਦੇ ਹੋ ਤੁਸੀਂ। ਸਕਰੀਨ ਤੁਸੀਂ ਕੀ ਕਰਨਾ ਜੀ, ਮੈਂ ਸਕਰੀਨ ਸ਼ੋਟ ਲੈਣੀ ਹੈ, ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੋਵੇ ਤੁਸੀਂ ਸਕਰੀਨ ਸ਼ੋਟ ਲੈ ਕੇ ਸਾਨੂੰ WhatsApp message ਕਰ ਸਕਦੇ ਆ। ਤੁਸੀਂ ਕੋਈ ਵੀ ਸੂਟ ਰੈਡੀ ਕਰਾਉਣਾ ਹੋਵੇ, ਆਪਦਾ ਐਡਰੈਸ, ਕੰਟੈਕਟ ਨੰਬਰ ਜੀ ਤੁਸੀਂ ਆਪਦਾ ਦੇ ਸਕਦੇ ਹੋ ਅਤੇ ਤੁਹਾਨੂੰ ਘਰ ਬੈਠੇ ਸੂਟ ਕੋਰੀਅਰ ਕੀਤਾ ਜਾਊਗਾ। ਕਿਸੇ ਤਰ੍ਹਾਂ ਦਾ ਕਿਤੇ ਵੀ ਬੈਠੇ ਹੋਵੋਗੇ ਤੁਸੀਂ, ਸੂਟ ਤੁਹਾਨੂੰ ਘਰ ਤੱਕ ਪਹੁੰਚਾਇਆ ਜਾਊਗਾ, ਕੋਰੀਅਰ ਹੋ ਜਾਊਗਾ ਜੀ। ਸਟੱਫ ਤੁਸੀਂ ਆਪਦਾ ਵੀ ਭੇਜ ਸਕਦੇ ਆ, ਤੁਹਾਡੇ ਤੁਸੀਂ ਸਾਡੇ ਤੋਂ ਵੀ ਲੈ ਸਕਦੇ ਆ। ਕਿਸੇ ਤਰ੍ਹਾਂ ਦਾ ਸਟੱਫ ਤੁਸੀਂ ਸਾਨੂੰ ਇੱਧਰੋਂ ਵੀ ਕੋਰੀਅਰ ਕਰ ਸਕਦੇ ਆ, ਤੁਸੀਂ ਸਾਡੇ ਤੋਂ ਮੰਗਾ ਸਕਦੇ ਹੋ। ਜੇ ਤੁਸੀਂ ਫੁੱਲ ਰੈਡੀ ਕਰਵਾਉਣਾ ਹੋਵੇ, ਉਹਦਾ ਚਾਰਜ ਅਲੱਗ ਲੱਗੂਗਾ ਜੀ, ਤੁਹਾਨੂੰ WhatsApp message ਕਰ ਦਾਂਗੇ।
ਜੀ। ਹਰ ਤਰ੍ਹਾਂ ਦਾ ਫੈਬਰਿਕ ਮਿਲੂਗਾ, ਕਿਸੇ 'ਤੇ ਤੁਸੀਂ ਸੂਟ ਕਸਟਮਾਈਜ਼ ਕਰਾ ਸਕਦੇ ਆ। ਹਰ ਤਰ੍ਹਾਂ ਦਾ ਫੈਬਰਿਕ ਹੈਗਾ ਜੀ ਆਪਣੇ ਕੋਲੇ। ਭਾਵੇਂ ਤੁਸੀਂ ਸਿੰਥੈਟਿਕ, ਕਾਟਨ, ਜਿਵੇਂ ਅੱਜ ਕੱਲ੍ਹ ਕਾਟਨ ਦੇ ਸੂਟ ਜੀ ਬਹੁਤ ਵਧੀਆ ਆਪਣੇ ਕੋਲੇ ਹੈਗੇ ਆ ਜੀ। ਆਪਣੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ, ਤੁਸੀਂ ਕਿਸੇ ਤਰ੍ਹਾਂ ਦਾ ਸੂਟ ਤੁਸੀਂ ਕਸਟਮਾਈਜ਼ ਕਰਾ ਸਕਦੇ। ਕਾਟਨ ਦਾ ਸੂਟ ਜੀ ਤੁਹਾਨੂੰ ਪਏਗਾ, ਪਲੇਨ ਸੂਟ ਜੀ ਚਾਰ ਸੌ ਤੋਂ ਸਟਾਰਟ ਹੈ, ਚਾਰ ਸੌ ਤੋਂ ਸਟਾਰਟ ਤੁਹਾਨੂੰ ਪੰਦਰਾਂ ਸੌ ਤੱਕ ਕਾਟਨ ਦਾ ਪਲੇਨ ਸੂਟ ਪਊਗਾ ਵਿਦਆਊਟ ਵਰਕ ਜੀ। ਅਤੇ ਤੁਸੀਂ ਕਿਸੇ ਤਰ੍ਹਾਂ ਦਾ ਤੁਸੀਂ ਵਰਕ ਕਰਵਾਉਣਾ ਹੋਵੇ, ਤੁਸੀਂ ਸਕਰੀਨਸ਼ੋਟ ਲੈ ਕੇ ਸਾਨੂੰ WhatsApp message ਕਰ ਸਕਦੇ ਆ ਅਤੇ ਆਪਾਂ ਨੇ ਉਸੇ ਸੂਟ 'ਤੇ ਆਪਾਂ ਰੈਡੀ ਕਰ ਦਾਂਗੇ ਤੁਹਾਡਾ ਵਰਕ। ਤੁਸੀਂ ਰੈਡੀ ਕਿਸੇ ਸੂਟ 'ਤੇ ਕਰਵਾਉਣਾ ਹੋਵੇ ਤਾਂ ਆਪਣੇ ਕੋਲ ਸਾਰੇ ਵੈਰਾਈਟੀ ਹੈਗੀ ਹੈ ਜੀ ਕਾਟਨ ਦੇ ਸੂਟ, ਜਿਵੇਂ ਕਿ ਹੋ ਗਏ ਪਾਰਟੀ ਵੀਅਰ ਸੂਟ ਹੋ ਗਏ ਜੀ, ਸਿੰਥੈਟਿਕ ਕੱਪੜਾ, ਕਰੇਪ, ਸਿਲਕ, ਜੋਰਜੱਟ, ਹਰ ਤਰ੍ਹਾਂ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ ਜੀ ਆਪਣੇ ਕੋਲੇ। ਤੁਸੀਂ ਐਂਡ ਤੱਕ ਵੀਡੀਓ ਦੇਖਣਾ ਜੀ, ਤੁਹਾਨੂੰ ਸਾਰੇ ਡਿਜ਼ਾਇਨ ਇਸ ਵੀਡੀਓ ਦੇ ਵਿੱਚ ਮਿਲਣਗੇ। ਜਿਵੇਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ ਹੋਵੇ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਜੀ। ਤੁਹਾਡੇ ਪਿਆਰ ਨਾਲ ਹੀ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ। ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਆਉਣ ਵਾਲੀਆਂ ਵੀਡੀਓ ਆਪਾਂ ਇੱਕ ਹਰ ਰੋਜ਼ ਡੇਲੀ ਇੱਕ ਵੀਡੀਓ ਅਪਲੋਡ ਕਰਦੇ ਹਾਂ, ਨਵੀਂ ਤੋਂ ਨਵੇਂ ਡਿਜ਼ਾਈਨਾਂ ਦੀ ਨਵੀਂ ਵੀਡੀਓ ਜੀ। ਇਹ ਸੀ ਆਪਣੇ ਇਸ ਮਹੀਨੇ ਦੇ ਮਿਹਨਤ ਡਿਜ਼ਾਈਨ ਜੀ, ਸਾਰੇ ਵੀਡੀਓ ਦੇ ਆਪਾਂ ਇਸ 'ਚ ਅਪਲੋਡ ਕਰਤੇ, ਤੁਹਾਡੇ ਨਾਲ ਸ਼ੇਅਰ ਕਰਤੇ। ਤੁਸੀਂ ਐਂਡ ਤੱਕ ਵੀਡੀਓ ਦੇਖਣਾ ਜੀ। Thank you, ਧੰਨਵਾਦ।